ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਨਾ ਅਕਸਰ ਸਮੱਸਿਆ ਆ ਜਾਂਦੀ ਹੈ ਕਿ ਛਾਤੀ ਤੇ ਇਸ ਤਰ੍ਹਾਂ ਲੱਗਦਾ ਕੋਈ ਬਲਗਮ ਜੰਮੀ ਹੋਈ ਹੈ, ਥੋੜਾ ਥੋੜਾ ਖੰਘਦੇ ਰਹਿੰਦੇ ਨੇ। ਮੌਸਮ ਚੇਂਜ ਹੁੰਦਾ ਹੈ, ਮੰਡੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਇਹ ਸਮੱਸਿਆ ਆਉਂਦੀ ਹੈ ਕਿ ਨਾ ਤਾਂ ਕੋਈ ਥੁੱਕ ਆਉਂਦਾ ਹੈ ਤੇ ਨਾ ਹੀ ਉਹ ਖੰਘ ਹਟਦੀ ਹੈ। ਤੁਸੀਂ ਜਿੰਨੀ ਮਰਜ਼ੀ ਅੰਗਰੇਜ਼ੀ ਦਵਾਈ ਹੁਣ ਤੱਕ ਖਾ ਚੁੱਕੇ ਹੋ, ਤੁਹਾਨੂੰ ਮੈਂ ਇੱਕ ਦੇਸੀ ਨੁਕਤਾ ਦੱਸ ਰਿਹਾ, ਪੰਜ ਦਿਨ ਇਹਨੂੰ ਲਗਾਤਾਰ ਕਰਨਾ ਹੈ, ਬਿਲਕੁਲ ਠੀਕ ਹੋ ਜਾਓਗੇ। ਨੁਕਤੇ ਦੇ ਵਿੱਚ ਕੀ ਕੀ ਚੀਜ਼ਾਂ ਪੈਣਗੀਆਂ, ਉਹ ਮੈਂ ਇੱਥੇ ਦੱਸ ਰਿਹਾ। ਸਭ ਤੋਂ ਪਹਿਲਾਂ ਤੁਸੀਂ ਇੱਕ ਵੱਡੀ ਇਲਾਇਚੀ ਲੈਣੀ ਹੈ, ਇੱਕ ਇੰਚੀ ਦਾ ਟੁਕੜਾ ਮੁਲੱਠੀ ਦਾ ਲੈਣਾ ਹੈ, ਇੱਕ ਅੱਧਾ ਇੰਚ ਦਾ ਟੁਕੜਾ ਅਦਰਕ ਦਾ ਲੈਣਾ ਜਾਂ ਸੁੰਢ ਲੈ ਸਕਦੇ ਹੋ। ਉਸ ਦੇ ਵਿੱਚ ਇੱਕ ਚਮਚਾ ਬਨਕਸ਼ਾ ਪਾਉਣਾ ਤੇ ਇੱਕ ਹੀ ਨਾਲ ਅੱਧਾ ਚਮਚਾ ਜਵੈਣ ਪਾਉਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਗਲਾਸ ਪਾਣੀ ਦਾ ਲੈ ਕੇ ਪਤੀਲੇ ਦੇ ਵਿੱਚ ਉਬਾਲ ਲੈਣਾ। ਜਦੋਂ ਇਹ ਕਾੜਾ ਅੱਧਾ ਗਲਾਸ ਰਹਿ ਜਾਵੇ, ਉਹਨੂੰ ਪੁਣ ਲੈਣਾ ਤੇ ਸਿਪ ਸਿਪ ਕਰਕੇ ਆਰਾਮ ਨਾਲ ਬੈਠ ਕੇ ਪੀ ਲੈਣਾ ਦਿਨ ਦੇ ਵਿੱਚ ਇੱਕ ਵਾਰ। ਇਹ ਪ੍ਰੋਸੈਸ ਤੁਸੀਂ ਪੰਜ ਦਿਨ ਕਰਨਾ ਹੈ, ਤੁਹਾਡੀ ਛਾਤੀ ਬਿਲਕੁਲ ਸਾਫ਼ ਹੋ ਜਾਊਗੀ।